ਜਦੋਂ ਦੋਸਤ ਨੂੰ ਪਤਾ ਲੱਗਿਆ ਨਾ ਵੀ ਦੋਸਤ ਦਾ ਵਿਆਹ ਗਾ, ਤਾਂ ਦੇਖੋ ਯਾਰ, ਆ ਕੇ ਦੋਸਤ ਨੇ ਦੇਖੋ ਕਿੰਨਾ ਵੱਡਾ ਹਾਰ ਪਾਇਆ ਆਪਣੇ ਦੋਸਤ ਨੂੰ। ਇਹ ਹੁੰਦੀਆਂ ਯਾਰੀਆਂ ਯਾਰ। ਯਾਰੀਆਂ ਨਿਭਾਉਣ ਦੇ ਲਈ ਨਾ ਬਹੁਤ ਵੱਡਾ ਜਿਗਰਾ ਚਾਹੀਦਾ ਯਾਰ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਜਿਹੜੀਆਂ ਔਰਤਾਂ ਕਹਿੰਦੀਆਂ ਨਾ ਵੀ ਸਿਲਾਈ ਦੇ ਕੰਮ ਦੇ ਵਿੱਚ ਕੁਝ ਬਣਦਾ ਨਹੀਂਗਾ, ਆਹ ਕੁੜੀ ਨੂੰ ਦੇਖੋ, ਦੇਖੋ ਆਪਣੇ ਪਰਿਵਾਰ ਦੇ ਲਈ ਨਾ ਦੁਕਾਨ ਖੋਲ੍ਹ ਕੇ ਸਿਲਾਈ ਦਾ ਕੰਮ ਕਰ ਰਹੀ ਹੈ। ਜਿਨ੍ਹਾਂ ਨੇ ਕੰਮ ਕਰਨਾ ਹੁੰਦਾ ਨਾ, ਉਹ ਇੱਕ ਦੂਜੇ ਨੂੰ ਦੇਖ ਕੇ ਟਾਈਮ ਪਾਸ ਨਹੀਂ ਕਰਦੇ, ਫਿਰ ਸਿੱਧੀ ਹਿੰਮਤ ਹੀ ਦਿਖਾਉਂਦੇ ਨੇ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਠੇਕੇਦਾਰ ਤਾਂ ਬਥੇਰੇ ਦੇਖਿਆ ਬਈ, ਜਿਹੜਾ ਆਹ ਠੇਕੇਦਾਰ ਆ ਨਾ, ਦੇਖੋ ਕਿੰਨੀ ਸੋਹਣੀ ਕਲਾਕਾਰੀ ਆ ਯਾਰ ਵੀਰ ਦੀ, ਤੇ ਕੱਲੀ ਕੱਲੀ ਇੱਟ ਐ ਨਾ ਜਚਾਈ ਪਈ ਆ ਯਾਰ। ਇਹਨੂੰ ਕਹਿੰਦੇ ਆ ਵੀ ਸ਼ੌਂਕ ਦੇ ਨਾਲ ਕੰਮ ਕੀਤਾ ਵਿਆ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਆ ਯਾਰੀ ਤਾਂ ਬਈ ਇਹਨੂੰ ਕਹਿੰਦੇ ਨੇ। ਮਾੜਾ ਜਿਹਾ ਵੀਰ ਨੇ ਆਖਿਆ ਵੀ ਮੇਰੇ ਘਰੇ ਖੁਦ ਆਪ ਡੱਗ ਬਣਾ ਕੇ ਆ, ਤੇ ਦੇਖੋ ਇਹ ਵੀਰ ਨੇ ਨਾ ਆਪਣਾ ਸਮਾਨ ਲਿਆ ਕੇ ਆਪ ਡੱਗ ਬਣਾ ਕੇ ਗਿਆ ਯਾਰ। ਯਾਰ ਦੋਸਤ ਤਾਂ ਇਹ ਹੁੰਦੇ ਨੇ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।